ਪਰ ਸਭ ਕੀ ਮਸਲਾ ਜਿਹੜੀ ਆ ਰਾਮਦਵਾਲ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣੀ ਜੋ ਫਾਇਰ ਕੀਤੇ ਗਏ ਨੇ ਮੈਡੀਕਲ ਤੇ ਇਹ ਕੱਲ ਜੀ ਦੋ ਨੌਜਵਾਨ ਮੁੰਡੇ ਸ਼ਮੀ 6 ਜਿਹੜੇ ਆਏ ਸੀਗੇ ਤੇ ਉਹਨਾਂ ਦਾ ਨੰਬਰ ਪਲੇਟ ਪਲਸਰ ਮੋਟਰਸਾਈਕਲ ਦੀ ਨੰਬਰ ਪਲੇਟ ਤੋਂ ਬਾਹਰ ਦੋ ਮੁੰਡੇ ਆਏ ਸੀ ਜਿਹੜੇ ਸੁਖਮਨ ਮੈਡੀਕਲ ਸਟੋਰ ਦੇ ਖਲੋਕੇ ਉਹਨਾਂ ਕੰਨ 'ਚ ਇੱਕ ਦੋ ਗੋਲੀਆਂ ਮਾਰੀਆਂ ਨੇ ਜੀ ਤੇ ਗੋਲੀਆਂ ਮਾਰ ਕੇ ਤੇ ਉਹ ਮਰਨ ਤੋਂ ਉੱਗ ਗਏ ਜੀ ਇਹ ਫਿਰ ਮੈਡੀਕਲ ਸਟੋਰ ਵਾਲੇ ਨੇ ਵੀ ਇੱਕ ਫਾਇਰ ਕੀਤਾ ਜੀ ਪੋਸਟ ਤੋਂ ਬਾਅਦ ਅਸੀਂ ਐਫਆਰ ਕਰਕੇ ਤਫ਼ਤੀਸ਼ ਸ਼ਰੀ ਸਾਡੀ جاری ਹੈ ਜੀ ਸਵੇਰੇ ਕੱਲ ਦੇ ਵੀ ਰਾਤ ਦੇ ਵੀ ਤੇ ਹੁਣ ਵੀ ਕੈਮਰੇ ਚੱਕਣ ਰਹੇ ਆ ਲੇਕਿਨ ਕੈਮਰੇ ਜੇ ਦੋ ਮੂੰਹ ਬੰਨੇ ਮੋਟਰਸਾਈਕਲ ਮੁੰਡੇ ਆਏ ਨੇ ਅਸੀਂ گاਾਂ ਤਫ਼ਤੀਸ਼ ਸਾਡੀ جاری ਹੈ ਜੀ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਤੇ ਸਰ ਕੀ ਰੰਜਿਸ਼ ਕੀ ਹੈ ਸੌਮੀ ਰੰਜਿਸ਼ ਤੇ ਕੋਈ ਨਹੀਂ ਜੀ ਇਹ ਪਹਿਲੂ ਸੁਖਮਨ ਮੁੰਡਾ ਕਿਹਾ ਮੈਂ ਨਗਰ ਮੈਂ ਆਪਣੇ ਕੋਲ ਮੈਨੂੰ ਕੋਈ ਕਾਲ ਆਈ ਸੀ ਜਿਹਦੇ ਵਿੱਚ ਕੋਈ ਗਲਤ ਸ਼ਬਦ ਕਿਸ ਨੇ ਬੋਲੀ ਸੀ ਲੇਕਿਨ ਉਹਨਾਂ ਹੁਣੇ ਹੀ ਗੱਲ ਦਸੀ ਪਹਿਲਾਂ ਉਹਨਾਂ ਇਹ ਐਪਲੀਕੇਸ਼ਨ ਨਹੀਂ ਦਿੱਤੀ ਰੰਜਿਸ਼ ਜਿਹਾ ਕੋਈ ਹੈ ਨਹੀਂ ਜੀ ਐਹ ਵੀ ਰੰਜਿਸ਼ ਜੀ ਜਿਹੜੇ ਮੋਰ ਮਾਮਲਾ ਸਾਹਮਣੇ ਆਇਆ ਕੋਈ ਫਰੋਥੀ ਵਗੈਰਾ ਦਾ ਹਾਂਜੀ ਕੋਈ ਹੋਰ ਨਹੀਂ ਸਾਹਮਣੇ ਆਇਆ ਜੀ ਫਰੋਥੀ ਵਗੈਰਾ ਦਾ ਕੋਈ ਹੋਰ ਥਰਡ ਆਈ ਹੋਣੀ ਬਰ ਨਾ ਜੇ ਹੋਰ ਨਹੀਂ ਸਾਹਮਣੇ ਕੋਈ ਆਇਆ ਉਹ ਸਾਹਮਣੇ ਕੋਈ ਨਹੀਂ ਆਇਆ ਕਿ ਇਹਨੇ ਇਹ ਗੱਲ ਕਹੀ ਸੀ ਜੀ ਪਹਿਲਾਂ ਉਹਨਾਂ ਕੋਈ ਕਾਲ ਗ੍ਰੀਮਿੰਟਡ ਮੇਂ ਦੇ ਆਏ ਸੀਗੀ ਵਿਕਰਮ ਹੋਣਾ ਇਹ ਹੁਣ ਉਹਨੇ ਦੱਸਿਆ ਜੇ ਪਹਿਲਾਂ ਉਹਨਾਂ ਐਪਲੀਕੇਸ਼ਨ ਨਹੀਂ ਦਿੱਤੀ ਪਹਿਲੋਂ ਇਹਨਾਂ ਕਿਹਾ ਸੀਗਾ ਕਿ ਕੋਈ ਕਾਲ ਮੈਨੂੰ ਆਈ